ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੇ blog ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਕਿਸਾਨ ਭਰਾਵਾਂ ਦਾ। ਤੇ ਅੱਜ ਹੈਗੀ ਹੈ 4 ਤਰੀਕ, ਤੀਜਾ ਮਹੀਨਾ 2025, ਤੇ ਆਪਾਂ ਦੁਕਾਨ ਦੇ ਵਿੱਚ ਸਮਾਨ ਲੈਣ ਆਏ ਸੀਗੇ। ਕੱਲ੍ਹ ਦੀ ਵੀਡੀਓ ਹੈ ਫਿਲਹਾਲ। ਬਾਕੀ ਜਿਸ ਵੀ ਵੀਰ ਨੇ ਕਿਸੇ ਨੇ ਸਮਾਨ ਲੈਣਾ ਹੋਵੇ ਤਾਂ ਦੁਕਾਨ ਦੇ ਉੱਤੇ ਵਿਜ਼ਿਟ ਕਰ ਸਕਦਾ, ਠੀਕ ਆ। ਇਹਦੇ ਬਾਈ ਦਾ ਆਪਾਂ ਮੋਬਾਈਲ ਨੰਬਰ ਤੇ ਐਡਰੈਸ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ, ਤੇ ਤੁਸੀਂ ਇੱਥੋਂ ਸਮਾਨ ਲੈ ਸਕਦੇ ਹੋ, ਠੀਕ ਆ ਜੀ। ਬਾਕੀ ਆਪਣੇ ਪੰਜਾਬੀ ਵੀਰ ਉੱਥੇ ਕੁਛ ਮਿਲੇ ਸੀਗੇ, ਕੁਛ ਸਮਾਨ ਲੈਣ ਆਏ ਸੀ ਦੁਕਾਨ ਦੇ ਉੱਪਰ, ਤੇ ਆਪਾਂ ਨੂੰ ਬਹੁਤ ਪੰਜਾਬੀ ਭਰਾ ਮਿਲੇ ਹਨ ਤੇ ਮਿਲ ਕੇ ਬਹੁਤ ਖੁਸ਼ੀ ਹੋਈ। ਬਾਕੀ ਵੀਰ ਹੁਣੀ ਜਾ ਰਹੇ ਸੀਗੇ ਹੋਰ ਪਾਸੇ, ਏਰੀਆ ਇਹਨਾਂ ਦਾ ਹੋਰ ਪਾਸੇ ਆ, ਹੁਣੇ ਪੰਜਾਬ ਤੋਂ ਆਏ ਸੀਗੇ। ਬਾਕੀ ਦੁਕਾਨ ਦੇ ਉੱਪਰੋਂ ਤੁਸੀਂ ਕੋਈ ਵੀ ਸਮਾਨ ਜੇ ਲੈਣਾ ਹੋਵੇ ਤਾਂ ਸ਼ਾਫਟਾਂ, ਬੈਲਟਾਂ ਜਾਂ ਕੋਈ ਵੀ ਹੈ ਨਾ ਬੈਰਿੰਗ ਜਾਂ ਕੁਛ ਵੀ ਗਲੀਸ ਵਾਲੇ ਡੱਬੇ ਹਨ, ਕੋਈ ਵੀ ਲੈਣਾ ਤਾਂ ਸਮਾਨ ਇੱਥੋਂ ਲੈ ਸਕਦੇ ਹੋ। ਬਾਕੀ ਇੱਕ ਆਪਾਂ ਚੀਜ਼ ਲਈ ਐਤਕੀ ਪਹਿਲੀ ਵਾਰ ਗਲੀਸ ਗੰਨ ਦੇ ਜਿਹੜੀ ਮੂਹਰੇ ਲੱਗਦੇ ਆ ਨਿੱਪਲ ਹੈ ਨਾ, ਤੇ ਦੋ ਆਪਾਂ ਲਏ ਸੀਗੇ ਤਿੱਖੇ ਨਿੱਪਲ ਤੇ ਇੱਕ ਲਈ ਸੀ ਆਪਾਂ ਚੁੰਡੀ ਵਾਲਾ ਆਹ ਨਿੱਪਲ ਗੋਲੀ ਵਾਲਾ। ਤੇ ਬਾਕੀ ਹੁਣ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਵੀ ਇਹ ਨਿੱਪਲ ਠੀਕ ਰਹੂ ਜਾਂ ਨਹੀਂ। ਬਾਕੀ ਉਦੋਂ ਅਗਲੇ ਦਿਨ ਆਪਾਂ ਚੈੱਕ ਕਰਿਆ 5 ਤਰੀਕ ਨੂੰ ਆਪਾਂ ਵੀਡੀਓ ਤੁਹਾਡੇ ਨਾਲ। ਤੇ ਬਾਕੀ ਆਹ ਜਿਹੜਾ ਬੋਰਡ ਆ, ਤੁਸੀਂ ਆਹ ਬੋਰਡ ਨੂੰ ਦੇਖ ਕੇ ਹੈ ਨਾ ਨੌ ਐਡਰੈਸ। ਬਾਕੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਬਹੁਤ ਭਰਾਵਾਂ ਦੇ ਕਮੈਂਟ ਆਏ ਨੇ ਹਨਾ ਵੀ ਵੀਰੇ ਮਿਊਜ਼ਿਕ ਨਾ ਲਾਇਆ ਕਰ ਹਨਾ, ਸਿੰਪਲ ਵੀਡੀਓ ਬਣਾਇਆ ਕਰ ਹਨਾ। ਤੇ ਆਪਾਂ ਅੱਜ ਤੋਂ ਬਾਅਦ ਮਤਲਬ ਮਿਊਜ਼ਿਕ ਨਹੀਂ ਲਾਵਾਂਗੇ ਤੇ ਬਹੁਤ ਘੱਟ ਯੂਜ਼ ਕਰਾਂਗੇ। ਤੇ ਬਾਕੀ ਆਹ ਤੁਹਾਨੂੰ ਆਪਾਂ ਦੁਕਾਨ ਦੀ ਡੈਕੋਰੇਸ਼ਨ ਦਿਖਾ ਦਿੰਦੇ। ਇੱਕ ਪਾਸੇ ਰੇਲਵੇ ਸਟੇਸ਼ਨ ਸੀ ਹਨਾ, ਤੁਸੀਂ ਦੇਖ ਲਿਆ ਹੋਣਾ ਵੀਡੀਓ ਦੇ ਵਿੱਚ। ਤੇ ਆਹ ਵੀਡੀਓ ਫਿਲਹਾਲ ਆਪਾਂ ਰਿਕਾਰਡ ਕਰ ਰਹੇ ਹਾਂ ਕਿਉਂਕਿ ਆਪਣਾ ਇੰਨਾ ਟਾਈਮ ਨਹੀਂ ਹੁੰਦਾ, ਤੁਹਾਨੂੰ ਪਤਾ ਹੈ ਕੰਮਕਾਰ ਦੇ ਵਿੱਚ ਨਹੀਂ ਇੰਨਾ ਟਾਈਮ ਲੱਗਦਾ। ਤੇ ਆਪਾਂ ਕੁਛ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਹਾਂ। ਵੀਡੀਓ ਮੇਰਾ ਵੀਰ ਦੱਸਿਓ ਯਾਰ ਕਿ ਕਿੱਦਾਂ ਦੀ ਲੱਗੀ। ਬਾਕੀ ਜਿਹੜੇ ਵੀਰ ਪਹਿਲੀ ਵਾਰ ਇਹ ਵੀਡੀਓ ਦੇਖ ਰਹੇ ਨੇ ਹਨਾ, ਤੇ ਮੇਰਾ ਵੀਰ ਜ਼ਰੂਰ ਤੋਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਹਨਾ। ਤੇ ਆਪਾਂ ਅੱਜ 5 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਆਹ ਵਾਲੀ, ਤੇ ਬਿਲਕੁਲ ਨਵੀਂ ਨਕੋਰ ਵੀਡੀਓ ਆ ਇਹ। ਤੇ ਆਪਾਂ ਗਲੀਸ ਦਾ ਨਿਪਲ ਫਿਰ ਆਪਾਂ ਗਲੀਸ ਪਾਣੀ ਕਰਨਾ ਸੀਗਾ ਅੱਜ ਦਾ ਟਾਈਮ, ਕਿਉਂਕਿ ਆਪਣੇ ਕੋਲ ਅੱਗੇ ਵਾਢੀ ਹੈ ਨਹੀਂ ਸੀਗੀ ਅੱਜ ਦੇ ਦਿਨ। ਤੇ ਇਸ ਕਰਕੇ ਆਪਾਂ ਹੁਣ ਮਤਲਬ ਚਿੱਟੀ ਪੁਲੀ ਦਾ ਨਟ ਖੋਲ੍ਹ ਕੇ ਗਲੀਸ ਪਾਣੀ ਕਰਾਂਗੇ ਜਿੰਨਾ ਵੀ। ਬਾਈ ਨਿੱਕੇ ਮੋਟੇ ਕੰਮ ਹੋਣੇ ਵਾਲੇ ਸੀਗੇ, ਬਾਕੀ ਨਾਮਦੇ ਨੂਮਦੇ, ਬਾਕੀ ਗਲੀਸ ਪਾਣੀ ਹਨਾ, ਕੁਛ ਵੈਲਡਿੰਗ ਕਰਨ ਵਾਲਾ ਹੋਣੇ ਵਾਲਾ ਸੀਗਾ ਕੰਮ, ਆਪਾਂ ਅੱਜ ਉਹ ਵੀ ਕੰਪਲੀਟ ਕਰਿਆ। ਤੇ ਦੇਖ ਸਕਦੇ ਹੋ ਹੁਣ ਫਿਰ ਆਪਾਂ ਚਿੱਟੀ ਪੁਲੀ ਨੂੰ ਸਭ ਤੋਂ ਪਹਿਲਾਂ ਸਟਾਰਟਿੰਗ ਗਲੀਸ ਦਾ ਇੱਥੋਂ ਕੰਮ ਸਟਾਰਟ ਕਰਿਆ। ਬਾਕੀ ਵੈਲ ਹਾਊਸਿੰਗ ਹੋਇਆ, ਬਾਕੀ ਜਿੰਨਾ ਵੀ ਇਹਦਾ। ਬਾਕੀ ਬਾਈ ਮਸ਼ੀਨਾਂ ਦਾ ਕੰਮ ਕਰਨਾ ਤਾਂ ਫਿਰ ਤੁਹਾਨੂੰ ਪਤਾ ਆ ਗਲੀਸ ਪਾਣੀ ਤਾਂ ਲੱਗਦੇ ਆ। ਗੰਨ ਹੋ ਗਈ ਫਿਰ ਆਪਣੀ ਖਾਲੀ।
ਚੱਲ ਭਾਈ ਭਰੀਏ ਗੰਨ ਹੁਣ।
ਇੱਕ ਗੰਨ ਆਪਾਂ ਪਹਿਲਾਂ ਆਲਰੇਡੀ ਲਾ ਗਏ ਸੀਗੇ, ਫਿਰ ਉਸ ਤੋਂ ਬਾਅਦ ਆਪਾਂ ਪਹਿਲਾਂ ਗੰਨ ਭਰੀ।
ਬਾਕੀ
ਹੁਣ ਆਪਾਂ ਗਲੀਸ ਦਾ ਕੰਮ ਖਤਮ ਕਰਤਾ ਸੀ ਲਗਭਗ ਸਾਰਾ ਕਰਕੇ ਹੈ ਨਾ ਕੰਪਲੀਟ। ਫਿਰ ਉਸ ਤੋਂ ਬਾਅਦ ਆਪਣੀ ਜਿੱਥੇ ਰਿਹਾਇਸ਼ ਆ, ਆਪਾਂ ਤੁਹਾਨੂੰ ਉਹ ਵੀ ਜਗ੍ਹਾ ਦਿਖਾ ਦਿੰਦੇ ਹਾਂ ਵੀ ਆਪਾਂ ਕਿੱਥੇ ਰਹਿੰਦੇ ਹਾਂ, ਕਿੱਥੇ ਰਾਤ ਨੂੰ ਪੈਂਦੇ ਹਾਂ ਹਨਾ। ਬਾਕੀ ਬਾਈ ਮਸ਼ੀਨਾਂ ਵਾਲਿਆਂ ਦੇ ਟਿਕਾਣਿਆਂ ਦਾ ਲਗਭਗ ਬੁਰਾ ਹਾਲ ਹੀ ਹੁੰਦਾ, ਤੇ ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਹਾਂ ਹਨਾ, ਤੇ ਦੇਖੋ ਜ਼ਰੂਰ ਇੱਕ ਵਾਰੀ। ਤੇ MP ਦੇ ਬਾਈ ਆਪਾਂ ਇੱਕ ਪਿੰਡ ਵਿੱਚ ਰਹਿੰਦੇ ਹਾਂ, ਇੱਕ ਛੋਟਾ ਜਿਹਾ ਗਾਉਂ। ਹਾਂਜੀ ਵੀਰੇ, ਜਿੱਥੇ ਆਪਣੀ ਰਿਹਾਇਸ਼ ਆ, ਰਿਹਾਇਸ਼ ਵਾਲਾ ਕਮਰਾ ਆ, ਇੱਥੇ ਹੀ ਬਾਈ ਦੇ ਚੱਕੀ ਦਾ ਕੰਮ ਆ, ਆਟਾ ਚੱਕੀ।
ਆਟਾ ਚੱਕੀ, ਆਹ ਆਪਣੀ ਰਿਹਾਇਸ਼ ਆ। ਲਓ ਜੀ, ਪੈਣ ਸੌਣ ਨੂੰ। ਦੱਸਿਓ ਕਿਵੇਂ ਲੱਗਿਆ, ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰ ਦਿਓ। ਉਸ ਤੋਂ ਬਾਅਦ ਜੱਗੀ ਵੀਰ ਦਾ ਫੋਨ ਆ ਗਿਆ ਤੇ ਉਸ ਤੋਂ ਬਾਅਦ ਫਿਰ ਵੀਰ ਕਹਿੰਦਾ ਚਾਹ ਬਣੀ ਹੋਈ ਆ, ਫਿਰ ਆਪਾਂ ਚਾਹ ਪੀਤੀ। ਚਾਹ ਪੀ ਕੇ ਫਿਰ ਉਸ ਤੋਂ ਬਾਅਦ ਆ ਗਈ ਨਮਦਿਆਂ ਦੀ ਵਾਰੀ, ਜਿੱਥੇ ਜਿੱਥੇ ਮਤਲਬ ਨਮਦਾ ਛੋਟਾ ਮੋਟਾ ਲੱਗਣੇ ਵਾਲਾ ਸੀਗਾ ਹਨਾ, ਤੇ ਆਪਾਂ ਨਮਦੇ ਵੀ ਲਾਏ, ਫਿਰ ਦੇਖ ਸਕਦੇ ਹੋ। ਬਾਕੀ ਰੈਟੀਨੇਟਰ ਦੇ ਉੱਪਰ ਜਿਹੜਾ ਪੁਰਾਣਾ, ਪਹਿਲਾਂ ਪੁਰਾਣੇ ਲੱਗੇ ਹੋਏ ਸੀ ਨਮਦੇ, ਉਹ ਆਪਾਂ ਲਾਹ ਕੇ ਸਾਰੇ ਬਿਲਕੁਲ ਨਵੇਂ ਲਾਏ ਨੇ। ਤੇ ਮਸ਼ੀਨ ਵਾਲੇ ਜਿਹੜਾ ਮਾਲਕ ਆ ਆਪਣਾ, ਉਹਨੇ ਕਿਹਾ ਸੀ ਵੀ ਇੱਦਾਂ ਹੀ ਕਰਨਾ, ਨਵੀਂ ਚੀਜ਼ ਹੀ ਪਾਉਣੀ ਆ, ਕੋਈ ਪੁਰਾਣੀ ਨਹੀਂ ਪਾਉਣੀ ਹੈਗੀ। ਉਸ ਤੋਂ ਬਾਅਦ ਬਾਈ ਫਿਰ ਮੈਂ ਜੱਗੀ ਵੀਰ ਨੇ ਸੋਚਿਆ ਵੀ ਚਲੋ ਇਹਦਾ ਏਅਰ ਕੈਲੰਡਰ ਵਾਲਾ ਮਤਲਬ ਥੋੜ੍ਹਾ ਬਹੁਤਾ ਕੰਮ ਹੋਣੇ ਵਾਲਾ ਸੀਗਾ ਹਨਾ, ਤੇ ਫਿਰ ਆਪਾਂ ਏਅਰ ਕੈਲੰਡਰ ਵੀ ਖੋਲ੍ਹ ਲਿਆ ਸੀ, ਉਹਦੇ ਵਿੱਚੋਂ ਮਤਲਬ ਜਾਲੀ ਬਹੁਤ ਖਰਾਬ ਸੀਗੀ ਤੇ ਉਹ ਵੀ ਆਪਾਂ ਕਰਾਂਗੇ। ਤੇ ਉਸ ਤੋਂ ਪਹਿਲਾਂ ਫਿਰ ਜੱਗੀ ਵੀਰ ਕਹਿੰਦੇ ਵੀ ਫੀਡਰ ਦੇ ਉੱਪਰ ਮਾਲ ਜਿਹੜਾ ਖੜ੍ਹਦਾ ਆ ਨਮਦਾ ਇੱਕ ਆਪਾਂ ਬੜਾ ਸਾਰਾ ਮਤਲਬ ਫੈਵੀਕੋਲ ਲਾ ਕੇ ਲਾਤਾ ਸੀਗਾ, ਉਹ ਜਿਹੜਾ ਆਪਣੇ ਫੀਡਰ ਦੇ ਉੱਪਰਲੀ ਸਾਈਡ ਹੁੰਦਾ ਬਿਲਕੁਲ ਆਹ ਜਿਹੜੀ ਜਗ੍ਹਾ ਤੁਹਾਨੂੰ ਦਿਖਾ ਦਿੰਦਾ ਪੱਤੀ ਦੇ ਕੋਲ, ਤੇ ਉਹ ਵੀ ਆਪਣਾ ਬਿਲਕੁਲ ਲੱਡੂ ਜਿਹੇ ਖੜ੍ਹਨੇ ਹੁਣ ਬੰਦ ਹੋ ਜਾਣਗੇ, ਮਤਲਬ ਪ੍ਰੋਪਰ ਸਾਰਾ ਕੰਮ ਆਪਣਾ ਕੰਪਲੀਟ ਹੋ ਗਿਆ ਸੀਗਾ। ਤੇ ਅੱਗੇ ਜੁੜੇ ਰਹੋ ਵੀਡੀਓ ਨਾਲ, ਵੀਡੀਓ ਨੂੰ ਆਖਰੀ ਤੱਕ ਜ਼ਰੂਰ ਦੇਖਿਓ ਮੇਰਾ ਵੀਰ, ਜਿਹੜੇ ਦੇਖ ਰਹੇ ਨੇ ਮੇਰੇ ਭਰਾ, ਜਿਹੜੇ ਦੇਖ ਰਹੇ ਨੇ ਮੇਰਾ ਵੀਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਹਨਾ। ਆਪਾਂ ਵੀ MP ਦੇ ਵਿੱਚ ਜਾਂ ਗੁਜਰਾਤ ਦੇ ਵਿੱਚ ਜਾਂ ਕਿਤੇ ਹੋਰ ਇਲਾਕੇ ਦੇ ਵਿੱਚ ਆਪਾਂ ਆਪਣੀ ਮਿਹਨਤ ਕਰਨ ਆਏ ਹੋਏ ਹਾਂ ਹਨਾ, ਤੇ ਸਪੋਰਟ ਕਰਿਓ ਮੇਰਾ ਵੀਰ। ਭਾਵੇਂ ਬਾਈ ਗੁਜਰਾਤ ਆ, ਭਾਵੇਂ MP ਆ, ਭਾਵੇਂ ਮਹਾਰਾਸ਼ਟਰ ਆ, ਚਾਹੇ ਕੋਈ ਰਾਜਸਥਾਨ ਆ, ਚਾਹੇ ਹਰਿਆਣਾ ਦਾ, ਕਿਤੇ ਦਾ ਵੀ ਸੀਜ਼ਨ ਆ ਹਨਾ, ਤੇ ਆਪਾਂ ਆਪਣੀ ਬਾਹਰ ਮਿਹਨਤ ਕਰਨ ਆਉਂਦੇ ਹਾਂ ਹਨਾ। ਹਰ ਇੱਕ ਮੇਰਾ ਵੀਰ ਮਿਹਨਤ ਕਰਨ ਆਉਂਦਾ, ਆਪਾਂ ਐਵੇਂ ਆਪਣੇ ਆਪ ਨੂੰ ਕਹੀ ਜਾਈਏ, ਪਰ ਵੀਰੇ ਸਪੋਰਟ ਜ਼ਰੂਰ ਕਰਿਓ ਵੱਧ ਤੋਂ ਵੱਧ ਹਨਾ। ਉਸ ਤੋਂ ਬਾਅਦ ਫਿਰ ਆਪਾਂ ਡੀਜ਼ਲ ਵਾਲੀ ਪਾਈਪ ਪਾਈ ਸੀਗੀ ਨਵੀਂ, ਕਿਉਂਕਿ ਰੰਗ ਕਰਨ ਦੇ ਸਮੇਂ ਫਿਰ ਇਹਨਾਂ ਨੇ ਪਾਈਪ ਬਿਲਕੁਲ ਚਿੱਟੀ ਉਹ ਕਰਤੀ ਸੀ। ਆ ਆਪਾਂ ਪਾਈਪ ਪਾਈ ਬਿਲਕੁਲ ਸਾਫ਼, ਠੀਕ ਆ ਜੀ। ਤਿੰਨ ਕੁੰਡੀਆਂ ਖੋਲ੍ਹ ਕੇ ਬਾਈ ਫਿਰ ਆਪਾਂ ਏਅਰ ਕੈਲੰਡਰ ਖੋਲ੍ਹ ਲਿਆ ਸੀਗਾ ਤੇ ਇਹਦਾ ਫਿਲਟਰ ਦਾ ਇੰਨਾ ਕੁ ਬੁਰਾ ਹਾਲ ਸੀਗਾ ਨਾ, ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖਿਓ, ਤੇ ਬਹੁਤ ਜ਼ਿਆਦਾ ਹੀ ਬੁਰਾ ਹਾਲ ਸੀਗਾ। ਤੇ ਆਪਾਂ ਇਹਦਾ ਵੀ ਅੱਜ ਕੰਮ ਕੰਪਲੀਟ ਕਰਿਆ। ਤੇ ਦੇਖੋ ਜੀ, ਫਿਰ ਆਪਾਂ ਥੱਲੇ ਵਾਲਾ ਕੌਲਾ ਜਿਹਾ ਪੱਟ ਲਿਆ ਸੀਗਾ ਤੇ ਪੱਟਣ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ ਇਹਦਾ ਹਾਲ ਕੀ ਸੀਗਾ। ਤੇ ਇਹਦਾ ਵੀ ਅੱਜ ਆਪਾਂ ਕੰਮ ਕੰਪਲੀਟ ਕਰਤਾ। ਤੇ ਇੰਜੋਏ ਕਰੋ ਵੀਡੀਓ ਨੂੰ ਹਨਾ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਵੀਰੇ ਹਜੇ ਆਪਣੇ ਸਬਸਕ੍ਰਾਈਬ ਬਹੁਤ, ਮੈਂਬਰ ਬਹੁਤ ਘੱਟ ਨੇ ਹਨਾ, ਤੇ ਸਪੋਰਟ ਕਰਿਓ ਯਾਰ। ਐਤਕੀ ਆਪਾਂ 10,000 ਸਬਸਕ੍ਰਾਈਬ ਦਾ ਟਾਰਗੇਟ ਆ, 10,000 ਸਬਸਕ੍ਰਾਈਬ ਮੇਰਾ ਵੀਰ ਜ਼ਰੂਰ ਕਰ ਦਿਓ ਹਨਾ, ਤੇ ਸਪੋਰਟ ਕਰਿਓ। ਮਸ਼ੀਨ 'ਤੇ ਖੜ੍ਹ ਕੇ ਬਾਈ ਆਪਾਂ ਫਿਰ ਬਿਲਕੁਲ ਚਾਦਰਾਂ ਨਾਲ ਹੀ ਟੱਚ ਹੁੰਦੇ ਸੀ, ਕਿਉਂਕਿ ਮਸ਼ੀਨ ਦੀ ਉਚਾਈ ਬਹੁਤ ਹੁੰਦੀ ਹੈ, ਤੁਹਾਨੂੰ ਵੀ ਪਤਾ ਹੀ ਆ ਹਨਾ। ਤੇ ਬਾਕੀ ਫਿਰ ਆਪਾਂ ਕਲੰਪ ਖੋਲ੍ਹੇ, ਠੀਕ ਆ ਜੀ। ਪਾਈਪ ਪਹਿਲਾਂ, ਸਭ ਤੋਂ ਪਹਿਲਾਂ ਪਾਈਪ ਖੋਲ੍ਹੇ, ਕਿਉਂਕਿ ਇਹ ਪਾਈਪ ਇੱਥੇ ਮਿਲਦੇ ਨਹੀਂ ਹੈਗੇ। ਫਿਲਹਾਲ ਆਪਾਂ ਬਚਾ ਕੇ ਖੋਲ੍ਹਿਆ।
ਉਸ ਤੋਂ ਬਾਅਦ ਫਿਰ ਆਪਾਂ ਇਹ ਥੱਲੇ ਫੜਾਤਾ ਸੀਗਾ ਜੱਗੀ ਵੀਰ ਨੂੰ, ਤੇ ਜੱਗੀ ਵੀਰ ਨੇ ਫਿਰ ਇਹਨੂੰ ਮਤਲਬ ਇਹਦੀ ਜਾਲੀਆਂ ਜੂਲੀਆਂ ਪੱਟ ਕੇ ਚੰਗੀ ਤਰ੍ਹਾਂ ਪ੍ਰੋਪਰ ਸਾਫ਼ ਕਰਿਆ, ਡੀਜ਼ਲ ਨਾਲ ਧੋਤਾ।
ਆਹ ਬੁਰਾ ਹਾਲ ਹੀ ਆ।
ਠੀਕ ਆ ਜੀ, ਦੇਖੋ ਜੀ ਫਿਰ ਆਪਾਂ ਬਿਲਕੁਲ ਨਵੇਂ ਨਵੇਂ ਵਰਗੀ ਜਾਲੀ ਕਰਤੀ, ਬਿਲਕੁਲ ਓਕੇ ਰਿਪੋਰਟ। ਤੇ ਵੀਰ ਵਧੀਆ ਮਤਲਬ ਫੋਰਮੈਨੀ ਕਰਦਾ। ਵੀਰ ਦਾ ਪਿੰਡ ਹੈਗਾ ਜੀ ਬਲੋਲਪੁਰ, ਝਾੜ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਪਿੰਡ ਪੈਂਦਾ ਬਲੋਲਪੁਰ ਮੱਛਵਾੜਾ।
ਹਾਂ, ਜਾਲੀ ਨਿਕਲ ਆਈ ਜਮੀ।
ਠੀਕ ਆ ਜੀ, ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕੰਮਕਾਰ ਵੀਰ ਦਾ ਕਿੱਦਾਂ ਲੱਗਿਆ, ਤਾਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿਵੇਂ ਲੱਗਿਆ।
ਜਿਹੜਾ ਕਿੱਥੇ ਉਹ ਕਾਲੀ ਆ, ਕਿੱਥੇ ਆ ਨਵੀਂ ਵਰਗੀ।
ਲਓ ਜੀ, ਕਰੋ ਚੈੱਕ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ ਮੇਰਾ ਵੀਰ।
ਛਤਰੀ ਤਾਂ ਖੋਲ ਕੇ ਚੀਜ਼ ਹੁੰਦਾ ਇਹ।
ਮੈਨੂੰ ਬਾਰ-ਬਾਰ ਇਸ ਲਈ ਕਹਿਣਾ ਪੈਂਦਾ ਕਿਉਂਕਿ ਆਪਣੀ ਹਜੇ ਫੈਮਿਲੀ ਬਹੁਤ ਜ਼ਿਆਦਾ ਘੱਟ ਆ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ, ਹੈ ਨਾ। ਤੇ ਬਾਕੀ ਜਿਵੇਂ ਵੀ ਹੋਇਆ ਤਾਂ ਤੁਸੀਂ ਦੱਸਿਓ, ਜੇ ਕੋਈ ਗਲਤੀ ਹੋਈ ਤਾਂ ਮਾਫ ਕਰਿਓ। ਬਾਕੀ ਜਿਹੜੇ ਭਰਾਵਾਂ ਦਾ ਕਮੈਂਟ ਆਉਂਦੇ ਸੀਗੇ ਵੀ ਵੀਰੇ ਤੁਹਾਡਾ ਵੀ ਮਤਲਬ ਮਿਊਜ਼ਿਕ ਨਾ ਲਾਓ, ਹੈ ਨਾ, ਜਾਂ ਹਿੰਦੀ 'ਚ vlog ਬਣਾਓ, ਵੀ ਪੰਜਾਬੀ ਸਾਨੂੰ ਸਮਝ ਨਹੀਂ ਲੱਗਦੀ। ਤੇ ਆਪਾਂ ਹੌਲੀ ਹੌਲੀ ਬਾਈ ਹਿੰਦੀ 'ਚ ਵੀ vlog ਕਰ ਦੇਣੇ ਸਟਾਰਟ, ਪੰਜਾਬੀ 'ਚ ਵੀ ਬਣਾਇਆ ਕਰਾਂਗੇ, ਹਿੰਦੀ 'ਚ ਵੀ vlog ਬਣਾਇਆ ਕਰਾਂਗੇ।
ਇਹ ਅਸਲ 'ਚ ਜਰਜੀ ਹੈ, ਇਹ ਚ ਆ ਜਰਜੀ।
ਬਾਕੀ ਆਹ ਤੁਸੀਂ ਦੇਖ ਸਕਦੇ ਹੋ ਜਾਲੀਆਂ ਦਾ ਕਿੰਨਾ ਬੁਰਾ ਹਾਲ ਆ, ਹੈ ਨਾ। ਤੇ ਵੀਰ ਧੋਣ ਲੱਗਿਆ ਹੋਇਆ ਸੀਗਾ ਜਾਲੀ, ਦੇਖ ਸਕਦੇ ਹੋ ਅੱਗੇ ਦੀ ਅੱਗੇ। ਬਾਕੀ ਬਾਈ ਜਾਲੀਆਂ ਧੋਣ ਤੋਂ ਬਾਅਦ ਫਿਰ ਆਪਣਾ ਜਿਹੜਾ ਸੁੱਕਾ ਫਿਲਟਰ ਹੁੰਦਾ ਹੈ ਨਾ, ਸੁੱਕਾ ਫਿਲਟਰ ਫੂਸ ਵਾਲਾ, ਉਹ ਮਤਲਬ ਬਿਲਕੁਲ ਹੀ ਚੋਕ ਸੀਗਾ, ਖਰਾਬ ਹੋ ਗਿਆ ਸੀ, ਉਹਨੂੰ ਵਿੱਚ ਜਰ ਲੱਗ ਗਈ ਸੀ, ਤੇ ਉਹ ਆਪਾਂ ਨਵਾਂ ਲਿਆ ਕੇ ਪਾਤਾ। ਉਸ ਤੋਂ ਬਾਈ ਸਾਰਾ ਆਪਾਂ ਕੰਮ ਕੰਪਲੀਟ ਹੋਣ ਤੋਂ ਬਾਅਦ ਫਿਰ ਆਪਾਂ ਸਾਰਾ ਸਮਾਨ ਮਤਲਬ ਮਸ਼ੀਨ ਦੇ ਉੱਤੇ ਰੱਖ ਕੇ, ਹੈ ਨਾ, ਕੁਛ ਵੈਲਡਿੰਗ ਹੋਣੇ ਵਾਲਾ ਸੀ, ਵੈਲਡਿੰਗ ਸੈੱਟ ਵੀ ਰੱਖ ਕੇ, ਹੈ ਨਾ, ਫਿਰ ਉਸ ਤੋਂ ਬਾਅਦ ਆਪਾਂ ਕੰਮ ਕਰਤਾ ਬੰਦ। ਤੇ ਬਾਕੀ ਹੁਣ ਦੱਸਿਓ ਫਿਰ ਕਿੱਦਾਂ ਲੱਗੀ ਆਪਣੀ ਵੀਡੀਓ, ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਆਹ ਤੇਲ ਸੀਗਾ ਗੰਦਾ ਜਿਹੜਾ ਆਪਾਂ ਮਤਲਬ ਡੀਜ਼ਲ ਨਾਲ ਜਾਲੀਆਂ ਧੋਤੀਆਂ ਸੀਗੀਆਂ, ਇਹ ਵੀ ਆਪਾਂ ਚੱਕ ਕੇ ਫਿਰ ਸਾਈਡ 'ਤੇ ਕਰਤਾ। ਬਾਕੀ ਹੁਣ ਬਾਈ ਫਿਰ ਆਪਣੇ ਕੋਲ ਦੋ ਪੀਪੀਆਂ ਪਈਆਂ ਸੀ, ਤੇ ਮੈਂ ਤੇ ਜੱਗੀ ਵੀਰ ਨਾਲ ਸਲਾਹ ਬਣਾਈ ਵੀ ਇਹਨਾਂ ਨੂੰ ਆਪਾਂ ਬੋਰੀਆਂ ਚਾੜ੍ਹ ਲਾਂਗੇ, ਹੈ ਨਾ। ਤੇ ਉਸ ਤੋਂ ਬਾਅਦ ਬਾਈ ਹੁਣ ਸ਼ਾਮ ਦਾ ਸਮਾਂ ਆ ਗਿਆ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਠੀਕ ਆ ਜੀ, ਆਪਣੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਦੱਸਿਓ ਫਿਰ ਅੱਜ ਦਾ vlog ਆਪਣਾ ਕਿਵੇਂ ਲੱਗਿਆ। ਤੇ ਠੀਕ ਆ ਜੀ, ਓਕੇ ਜੀ, ਧੰਨਵਾਦ ਜੀ।